ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਪਹਿਲੇ ਤਾਂ ਆਪਣੇ ਕਮਰੇ 'ਚ ਗਾਹ ਦੇਖੋ ਕੱਪੜੇ ਲੀੜੇ ਦਾ, ਕਿਉਂਕਿ ਕਈ ਪ੍ਰੋਗਰਾਮ ਨੇ ਹਨਾ। ਅੱਜ ਮੈਂ ਘਰੇ ਰਹੂੰ, ਸਰਦਾਰ ਜੀ ਜਾਣਗੇ। ਇਹ ਤਾਂ ਜੋ ਚਿੱਟੇ ਕੁੜਤੇ ਪਜਾਮੇ ਤੁਹਾਡੇ ਆਹ ਤਿੰਨ ਨੇਗੇ। ਲੋ ਜੀ, ਕੱਪੜੇ ਨਹੀਂ ਲੋਟ ਆਉਂਦੇ, ਪਹਿਲਾਂ ਕਰਕੇ ਧਰਦੇ ਆ, ਫਿਰ ਵਲ ਪੈ ਜਾਂਦੇ ਨੇ ਕਿਉਂਕਿ ਸੂਤੀ ਕੱਪੜੇ ਨੇਗੇ। ਤੇ ਨਹੀਂ ਤਾਂ ਅੱਜ ਖਿੰਡਣ ਖੰਡਾਉਣ ਠੀਕ ਕਰਦੇ ਆ ਜਿਹੜਾ ਕਮਰੇ 'ਚ ਪਿਆ ਕੱਪੜਿਆਂ ਦਾ ਹਨਾ। ਜੋੜਾ ਜੁੱਤੀ ਕੁਛ ਤਾਂ ਮੈਂ ਸਾਂਭਤਾ, ਕੁਛ ਸਾਂਭਣ ਵਾਲਾ ਰਹਿੰਦਾ ਹੈਗਾ। ਸੁੱਤੇ ਉੱਠਦਿਆਂ ਨੂੰ ਮੈਨੂੰ ਐਂ ਹੋ ਜਾਂਦਾ ਵੀ ਕਿਹੜੇ ਪਾ ਕੇ ਜਾਵਾਂਗੇ, ਕਿਹੜੇ ਪਾ ਕੇ ਜਾਵਾਂਗੇ, ਕਿਹੜੇ ਪ੍ਰੈਸ ਕਰੀਏ। ਆਹ ਕੋਟ ਤਾਂ ਤੇਰੇ ਡੈਡੀ ਦਾ ਸੁਖਮਣ ਗੁਰਮਣ ਤੈਅ ਮਾਰ ਕੇ ਉੱਪਰ ਧਰੀਂ ਪੁੱਤ। ਆਹ ਪਰਨਾ ਧੋਣ ਵਾਲਾ ਗਾ। ਘੰਟਾ ਘੰਟਾ ਪਾ ਕੇ ਬਸ ਉਹਦੀ ਲਾਹ ਕੇ ਹੋਰ ਪਾਉਣੇ, ਫਿਰ ਉਹ ਧੋਣੇ, ਇਹ ਕੰਮ ਵਧਿਆ ਪਿਆ। ਇਹ ਨਾ ਸਿਲਮ ਸਿਤਾਰੇ ਜਿਹੇ ਲੱਗੇ ਪਏ ਨੇ ਗੋਟੇ ਬੂਟੇ ਦਾ ਸੂਟਾਂ ਨਾਲ। ਇਹ ਮੈਂ ਕਿਹਾ ਉਹ ਹੋ ਜਾਣਗੇ ਚਿੱਟੇ ਕੱਪੜਾ 'ਚ ਚਮਕਣਗੇ। ਆਪਦੀ ਚੀਜ਼ ਦਾ ਤਾਂ ਸਰ ਜਾਂਦਾ, ਬੰਦਿਆਂ ਦੀ ਚੀਜ਼ ਦਾ ਬੜਾ ਔਖਾ ਹੋ ਜਾਂਦਾ, ਕਿਉਂਕਿ ਰੁਮਾਲਾਂ, ਜਰਾਬਾਂ ਹਨਾ, ਸੌ ਚੀਜ਼ ਨਿੱਕੀ ਮੋਟੀ ਸਾਂਭ ਕੇ ਰੱਖਣੀ ਪੈਂਦੀ। ਆਪ ਚੀਜ਼ ਤਾਂ ਧਿਆਉ ਨਾ ਧਿਆਊਗੇ ਆਪਾਂ ਹੋਰ ਵੀ ਪਾ ਜਾਣੇ। ਇਹ ਤਾਂ ਹੀ ਨਹੀਂ ਪਤਾ ਜਿਹੜੀ ਚੀਜ਼ ਨਾ ਧਿਆਵੇ ਬੰਦੇ ਤਾਂ ਐ ਕਰਦੇ ਹੁੰਦੇ ਨੇ, ਉਹੀ ਚੀਜ਼ ਪਾਉਣੀ ਹੁੰਦੀ ਹੈ। ਮੈਂ ਤਾਂ ਪਹਿਲੀ ਇਕੱਠੇ ਇੱਕ ਬੋਟੀ ਜਿਹੀ ਲਾ ਰੱਖੀ ਹੈ ਸਰਦਾਰ ਦੇ ਜਰਾਬਾਂ ਨੂੰ, ਰੁਮਾਲਾਂ ਨੂੰ, ਉਹ 'ਚ ਧਰਦੀ ਹਾਂ ਸਾਰਾ ਕੁਝ। ਪਹਿਲਾਂ ਤਾਂ ਪ੍ਰੈਸ ਕਰਕੇ ਐ ਧਰਦੇ ਆ, ਫਿਰ ਹੁਣ ਪਾਉਣ ਵੇਲੇ ਆ ਜਿਹੜੀ ਤਰੀਜ ਜੇ ਕਹਿੰਦੇ ਇਹ ਨਾ ਹੋਵੇ ਹੈਂਗਰ 'ਚ। ਵਾਹਿਗੁਰੂ ਵਾਹਿਗੁਰੂ, ਸਤਿਗੁਰ ਸੱਚੇ ਪਾਤਸ਼ਾਹ। ਕਰਨੀ ਤਾਂ ਮਾੜੀ ਜੀ ਮਾੜੀ ਮਾੜੀ ਜੀ ਹੁੰਦੀ ਆ, ਫਿਰ ਵੀ ਐ ਹੁੰਦਾ ਵੀ ਵਲ ਜੇ ਬੁਰੇ ਲੱਗਣਗੇ ਬਹੁਤ, ਬੈਠੇ ਤੋਂ ਫੇਰ ਵਲ ਪੈ ਜਾਂਦੇ ਨੇ। ਅੱਜ ਸਾਰੇ ਧੋ ਕੇ ਫੇਰ ਪ੍ਰੈਸ ਕਰਕੇ ਧਰ ਦਾਂਗੇ। ਕੋਟ ਜਾ ਧਰ ਜਾ ਪੁੱਤ ਤਾਂ ਹਾਂ ਤੈਅ ਮਾਰ ਕੇ। ਜੈ ਬੱਲੇ
ਰੋਟੀ ਰਹਿ ਗਈ ਆਪਾਂ ਦੋਨੇ ਖਾਣ ਵਾਲੀਆਂ।
ਹੈ
ਆਪਾਂ ਦੋਨੇ ਰਹਿ ਗਏ ਰੋਟੀ ਖਾਣ ਵਾਲੀਆਂ।
ਖਾ ਲਾਂਗੇ ਬਸ ਜਦੋਂ ਕੰਮ ਨਿਬੜ ਗਿਆ। ਲੋ ਜੀ, ਸਾਡਾ ਬੰਦਾ ਬਰਾਤ ਤੋਰ ਰਿਹਾ, ਬਰਾਤ ਜਾਣੀ ਸੀ ਦੂਰ, ਸੁਨੇਹਾ ਜਾਂਦੇ ਨੇ ਜਾਣੀ ਕਿ ਹੁਣ ਤਾਂ ਦਸ ਵੱਜ ਗਏ। ਵਿਚਾਰਿਆਂ ਨੇ ਅੱਠ ਵਜੇ ਟਾਈਮ ਦਿੱਤਾ ਸੀ, ਅੱਠ ਵਜੇ ਟਾਈਮ ਦਿੱਤਾ ਤਾਂ ਦਸ ਵਜੇ ਬਰਾਤ ਚੜ੍ਹੀ ਆ ਹੁਣ ਹਨਾ। ਬਰਾਤ ਜਾਣੀ ਸੀ ਦੂਰ। ਆਹ ਦੇਖੋ ਪੱਗਾਂ ਕੱਲ੍ਹ ਵਾਲੀ, ਕੱਲ੍ਹ ਵਾਲੀ ਤੇ ਪਰਸੋਂ ਵਾਲੀ। ਕੱਲ੍ਹ ਮੈਂ ਪੱਗ ਧੋਣਾ ਭੁੱਲ ਗਈ ਇਹਨਾਂ ਦੀ, ਅੱਜ ਦੋ ਹੋ ਗਈਆਂ।
ਪਰਸੋਂ ਜਾਗੋ ਤੇ ਬੰਨ ਕੇ ਗਏ ਕੇ ਗਏ ਸੀਗੇ, ਕੱਲ ਪੈਸ ਤੇ ਬਾਗੇ ਮੋ ਕੱਪੜੇ ਤਾਂ ਧੋ ਗਏ ਸੀ। ਇਹ ਤਾਂ ਅੱਜ ਜਿਹੜੇ ਕੱਪੜੇ ਕੱਲ ਜਿਹੜੇ ਪਾਏ ਸੀ ਚ ਪੱਗ ਤੇ ਉਹ ਕੱਪੜੇ ਹੋ ਗਏ, ਜਿਹੜੇ ਆ ਕੇ ਲਾਹੇ ਤੇ ਉਹ ਹੋ ਗਏ, ਜਿਹੜੇ ਹੁਣ ਨਹਾ ਕੇ ਲਾਹੇ ਨੇ ਉਹ ਹੋ ਗਏ। ਸਾਡੇ ਸਰਦਾਰ ਸਾਹਿਬ ਦੇ ਕੰਮ ਪਹਿਲਾਂ ਤੜਕੇ ਮੈਂ ਤਿੰਨ ਤਿੰਨ ਚਿੱਟੇ ਕੁੜਤੇ ਪਜਾਮੇ ਕੱਢ ਕੇ ਪ੍ਰੈਸ ਕਰਤੇ। ਮੈਂ ਕਿਹਾ ਜਿਹੜੇ ਹਨਾ ਉਹਨਾਂ ਨੂੰ ਸੈੱਟ ਬੈਠਣਗੇ ਉਹ ਪਾ ਲੈਣਗੇ। ਤਿੰਨੇ ਨਹੀਂ ਪਾ ਕੇ ਗਏ, ਤੈਹਾਂ ਡੇਢ ਡੇਢ ਪ੍ਰੈਸ ਕਰੀਆਂ ਹੋਈਆਂ, ਉਹ ਵੀ ਪੇਟੀ ਤੇ ਗਾਹ ਪਿਆ ਪਿਆ ਹਜੇ। ਤੇ ਪੱਗ ਕਿਹੜੀ ਬੰਨ ਕੇ ਗਏ ਸੀ ਗੁਰਮਨ?
ਗੁਲਾਬੀ ਜੀ।
ਗੁਲਾਬੀ। ਤੇ ਇਸ ਤਰ੍ਹਾਂ ਭਾਈ ਕੰਮ ਹੋਈ ਜਾਂਦੇ ਨੇ ਸਾਡੇ। ਕੱਪੜਿਆਂ ਦਾ ਹਜੇ ਖਲਾਰਾ ਪੇਟੀ ਤੇ ਉਵੇਂ ਪਿਆ ਗਾ, ਹੋਰ ਵੀ ਪੈ ਗਿਆ ਉਦੋਂ ਜ਼ਿਆਦਾ। ਹਾਂ, ਉਧਰ ਮੱਝਾਂ ਤਾਂ ਨਿਮੇੜਿਆ ਹੀ, ਤੇ ਹੁਣ ਮੈਂ ਕਿਹਾ ਪਹਿਲਾਂ ਕੱਪੜੇ ਸੁੱਕਾ ਸੁੱਕ ਜਾਣਗੇ, ਨਾਲ ਹੁੰਦੇ ਤੈਹਾਂ ਮਾਰ ਲਾਂਗੇ। ਬਾਹਲੇ ਹੋਏ ਪਏ ਨੇ, ਹਜੇ ਕੱਖ ਰਹਿੰਦੇ ਨੇ ਪਾਉਣ ਵਾਲੇ, ਕਿਉਂਕਿ ਫਿਰ ਇਹ ਤਿਆਰ ਹੋਣ ਲੱਗ ਗਏ। ਇਹਦੇ ਨਾਲ ਆ ਹਾਂ ਸਾਰੇ ਵੀਰ ਵੀ ਮੈਨੂੰ ਐਂ ਕਰਦੇ ਨੇ, ਕੱਲਾ ਕੱਲ ਵੀਰ ਐਂ ਕਰਦੇ ਵੀ ਉਹ ਕੱਪੜੇ ਵੀ ਤੈਅ ਕਿੰਨੇ ਕੁ ਭੈਣਾਂ ਕੱਢਦਾ ਨੇ ਕੱਪੜੇ ਹਨਾ, ਵੀ ਗਾਹ ਪੈ ਜੂਗਾ ਅਲਮਾਰੀ 'ਚ ਜਾਂ ਹਨਾ ਕੱਪੜਿਆਂ ਨਾਲ ਗਾਹ ਪੈ ਜੂ। ਪਰ ਕਿਉਂ ਖੰਡਿਆ ਤੇ
ਹਲੇ ਉੱਤੇ ਦੇਖਿਓ ਜਾ ਕੇ, ਸਾਰੀਆਂ ਪੈਂਟਾਂ ਕੱਢੀਆਂ ਪਈਆਂ ਨੇ। ਆ ਵੀ ਨਹੀਂ ਵਧੀਆ, ਆ ਵੀ ਨਹੀਂ ਵਧੀਆ, ਆ ਵੀ ਨਹੀਂ ਵਧੀਆ।
ਹਾਏ ਸਾਰੀਆਂ ਪੈਂਟਾਂ।
ਚੱਲ ਫਿਰ ਤੂੰ ਤੈਅ ਮਾਰ ਕੇ ਰੱਖੇ ਹੁੰਦੀ।
ਹੁਣ ਮੇਰਾ ਤਾਂ ਘੰਟਾ ਤਾਂ ਇਹਦੇ ਕੱਪੜੇ ਸਾਂਭਣ ਤੇ ਲੱਗੂ।
ਤੂੰ ਬੱਚੀ ਸੀ।
ਫਿਰ
ਹੂੰ, ਮੈਂ ਤਾਂ ਪ੍ਰੈਸ ਕਰਕੇ ਦਿੱਤੇ ਦੁਬਾਰੇ। ਲੈ ਮੈਂ ਮੈਂ ਸਾਂਭਦੀ ਆ ਉੱਤੇ ਦੁਬਾਰੇ ਸ਼ਰਟ ਮੈਂ ਪ੍ਰੈਸ ਕਰਕੇ ਦਿੱਤੀ, ਪੈਂਟ ਵੀ ਮੈਂ ਪ੍ਰੈਸ ਕਰੀ। ਹਾਂ,
ਨਾ ਕਿੰਨੇ ਹੀ ਕੱਪੜੇ ਪ੍ਰੈਸ ਕਰਕੇ ਰੱਖ ਲਓ ਤੁਰਤ ਪੈਰ ਤੇ, ਚੱਲ ਮਾੜੀ ਮੋਟੀ ਜਿਹੀ ਵੱਜ ਜਾਂਦੀ ਹੈਗੀ ਕੋ, ਬਸ ਜਦੋਂ ਜਾਣਾ ਉਹਦੀ ਨਾਲ ਨਾਲ ਉਹਦੀ ਮਾਰੋ ਪ੍ਰੈਸ। ਹਾਈ ਨਾ ਕੋਲ ਕਰ ਕਰਕੇ ਧਰੇ ਹੁੰਦੇ ਨੇ, ਮਾੜੀ ਮਾੜੀ ਹੋਰੀ ਵੱਜ ਜਾਂਦੀ ਹੈ। ਜੇ ਹੁਣ ਧੋ ਕੇ ਤੈਹਾਂ ਮਾਰ ਕੇ ਧਰੀਏ ਫਿਰ ਤਾਂ ਘੰਟਾ ਲੱਗ ਜਾਂਦਾ ਇੱਕ ਸੂਟ ਤੇ। ਪਤਾ ਨਹੀਂ ਕਾਹੇ ਜਿਹੇ ਕੱਪੜੇ ਨੇ ਬਾਲੀ ਮਸਾਂ ਨਿਕਲਦੇ ਨੇਗੇ ਕੁੜਤੇ ਪਜਾਮਿਆਂ ਚ ਉਦੋਂ। ਉਹ ਤਾਂ ਗੁਰਮਨ ਤਾਂ ਰੁਮਾਲ, ਸੁਖਮਨ ਤਾਂ ਕੱਲ ਰੁਮਾਲ ਪੂਜ ਆਈ, ਮੈਂ ਤਾਂ ਆਪਦੀ ਲੈ ਆਈ। ਤੂੰ ਲੈ ਕੇ ਗਈ ਸੀ?
ਮੈਂ ਤਾਂ ਲੈ ਕੇ ਨਹੀਂ ਗਈ, ਮੈਂ ਤਾਂ ਛੱਡ।
ਮੈਂ ਤੇ ਤੇਰਾ ਡੈਡੀ ਤਾਂ ਲੈ ਆਇਆ ਆਪਣੀਆਂ ਰੁਮਾਲਾਂ, ਉਹ ਤਾਂ ਪੂਜ ਆਈ। ਇੱਕ ਅਸੀਂ ਰੁਮਾਲਾਂ ਵਾਲੀਆਂ ਪਾਉਣੇ ਨਵਦੀਪ ਦੇ ਵਿਆਹ ਵੇਲੇ ਅਸੀਂ ਕਿੰਨੀਆਂ ਰੁਮਾਲਾਂ ਲਿਆਂਦੀਆਂ ਤੇ ਗੁਰਮਨ?
ਵੀਹ ਪੱਚੀ।
ਵੀਹ ਪੱਚੀ ਲਿਆਂਦੀਆਂ ਤੀਆਂ।
ਹਮ ਨਹੀਂ ਕਹਿੰਦੀ ਮੈਂ ਦੋ ਪੈਕਟ ਲਿਆਈ।
ਦਵਿੰਦਰ ਕਹਿੰਦਾ ਸਾਰਿਆਂ ਨੂੰ ਵੱਧ ਰੁਮਾਲ ਲੈ ਲੈ।
ਉਹ ਫਿਰ ਉਹ ਖੋਈਆਂ ਜਾਂਦੀਆਂ ਨੇ, ਕੀ ਕਰੀਏ?
ਹੋਰ
ਰੁਮਾਲ ਨਹੀਂ ਸਾਡੇ ਰਹਿੰਦੀ ਹੈਗੀ।
ਉਹਦੇ ਬੱਚੇ ਛੋਟੇ ਕਰਕੇ।
ਆ ਕੁਲਵੀਰ ਦੀਆਂ ਰੁਮਾਲਾਂ ਨਾ ਮੈਂ ਸਾਂਭ ਸਾਂਭ ਰੱਖਦੀ ਆਂ, ਇਹਦੀਆਂ ਨਹੀਂ ਖੋਈਆਂ ਜਾਂਦੀਆਂ। ਇਹ ਆਏ ਗੇਲੀ ਜਦੋਂ ਵੀ ਜਾਂਦਾ ਆਪਣੇ ਕੱਪੜਿਆਂ ਨਾਲ ਤਿੰਨ ਚਾਰ ਰੁਮਾਲਾਂ ਚਿੱਟੀਆਂ ਹੀ ਲੈ ਕੇ ਆਉਂਦਾ ਹੁੰਦਾ। ਓਨੀ ਮੈਂ ਸਾਰੀ ਸਾਂਭ ਕੇ ਰੱਖ ਲੈਂਦੇ, ਇਹਦੀਆਂ ਰੁਮਾਲਾਂ ਡਰਦੇ ਸਾਂਭ ਕੇ ਰੱਖ ਲੈਂਦੇ, ਆਪਦੀਆਂ ਖੋਈਆਂ ਜਾਂਦੀਆਂ, ਕਿ ਇਹ ਜੇਬ 'ਚ ਪਾ ਲੈਂਦੇ ਨੇ ਬੰਦੇ, ਤਾਂ ਬੁੜੀਆਂ ਦੀਆਂ ਰੁਮਾਲਾਂ ਖੋਈਆਂ ਜਾਂਦੀਆਂ ਨੇ। ਆਜੋ, ਪਹਿਲਾਂ ਸਰਦਾਰ ਜੀ ਨੇ ਕੱਪੜੇ ਤੁਹਾਨੂੰ ਹੇਠਾਂ ਦਿਖਾਉਣੇ ਆ, ਜਿਹੜੇ ਉੱਪਰ ਅਲਮਾਰੀ 'ਚ ਖਲਾਰਾ, ਉਹ ਤਾਂ ਉੱਪਰ ਖਲਾਰਾ ਹੀ ਆ। ਕੋਟ ਕਿਹੜਾ ਪਾ ਕੇ ਲੈ ਕੇ ਗਿਆ?
ਪਤਾ ਨਹੀਂ, ਬਲੂ ਜਾਂ।
ਇਹ ਦੇਖੋ ਦੇਖੋ, ਚਿੱਟੇ ਕੱਪੜੇ ਤੇ ਪਜਾਮੇ ਆ ਤਾਂ ਬੀਬੀ ਨੇ ਤੈਅ ਕਰਤੇ ਹੋਣਗੇ। ਆਈ ਦੀ ਤੈਅ ਖੋਲੀ ਪਈ ਹੈ। ਹੈ ਆ ਆ ਪਾ ਕੇ ਲਾ ਤੇ ਤੇ ਇੱਕ ਕੋਟ ਜਿਹੜਾ ਬਾਹਰੇ ਪਿਆ ਸੀ ਲੀਲਾ ਜਿਹਾ, ਉਹ ਪਾ ਕੇ ਆਹ ਸਾਰੀ ਤੈਅ ਪਈ ਹੈ। ਲੋ ਜੀ, ਪਹਿਲਾਂ ਮੈਂ ਫੇਰ ਪਾਉਂ ਕੱਖ। ਪਹਿਲਾਂ ਇਹਨਾਂ ਦੇ ਕੱਪੜੇ ਨੇ ਤੇ ਹੇਠਲੇ ਨੇ ਉੱਪਰ ਸਾਂਭਦਾ। ਤੇ ਹਜੇ ਇਹ ਇੱਕ ਅੱਧੀ ਵਾਰੀ ਪਾਈ ਆ ਜਾਕਟ, ਹਜੇ ਇੱਕ ਅੱਧੀ ਵਾਰ ਹੋਰ ਨਾ ਹਨਾ ਪਾਉਣੀ ਪੈ ਜੇ, ਫਿਰ ਧੋ ਧੋ ਕੇ ਆਪਾਂ ਗੋਲੀਆਂ ਧਰ ਕੇ ਵਿੱਚ ਸਾਂਭ ਦਵਾਂਗੇ। ਤੇ ਹੁਣ ਮੈਂ ਕਰਾਂ ਤੈਅ ਮਾਰ ਕੇ ਹੀ ਰੱਖ ਦੇਣੀ ਆ।
ਭੂਆ ਦੀ ਹੈ ਜਾਂ
ਮੇਰੀ
ਭੂਆ ਦੀ ਤਾਂ ਆਪ ਹੀ ਆ, ਤੇਰੀ ਐ।
ਤੂੰ ਪੀ।
ਆ ਇੱਧਰ ਫੜਾ ਦੇ ਵੀ ਗੁਰਮਨ ਸੁਖਮਨ।
ਧੁੱਪੇ ਛਾਵੇਂ ਧਰ ਦਿੰਦੇ ਨੇ।
ਲੈ ਭੈਣੇ ਆ ਤੇਰੀ।
ਨਾ ਕਰ ਮੈਂ ਆਈ ਮੈਨੂੰ।
ਲਾ ਕਿੰਨੀ ਕੁ ਪੀ ਲੇਂਗੀ?
ਮੈਂ ਥੋੜੀ ਪੀਵਾਂ ਹੀ
ਡੁੱਲਣਾ ਜਾਵੇ ਭੂਈ।
ਨਾ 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 ਨਾ, ਮੈਂ ਨਹੀਂ।
ਪੀ ਲੇਂਗੀ, ਇਹ ਚ ਕੱਢ ਦੇ। ਮੈਂ ਤਾਂ ਹਜੇ ਰੋਟੀ ਖਾਣੀ ਆ, ਮੈਂ ਤਾਂ ਪੀਂਦੀ ਨਹੀਂ। ਮੂੰਹ ਤੋਂ ਜਮੀ ਕੱਢਤੀ।
ਲੈ ਮੈਂ ਥੋੜੀ ਪੀਂਦੀ ਹੁੰਦੀ ਆ।
ਆ ਖੋਆ ਖਾ ਲਓ ਨਾਲ ਨਾਲ ਭਾਈ, ਖੋਆ ਖਾ ਲਓ। ਆ ਪਾਪੇ ਨੂੰ ਹੋਰ ਦੇ ਦੇ ਗੁਰਮਨ।
ਨਾ ਭਾਈ, ਮੈਂ ਤਾਂ ਖਾ ਲਿਆ।
ਹੋਰ ਲੈ ਲਓ।
ਥੋੜ੍ਹੀ ਹੈ, ਵਾਧੂ ਹੈ।
ਪਾਪੇ ਨੂੰ ਤਾਂ ਨਵੇੜ ਕੇ ਗਿਆ ਕੰਮ।
ਕੋਈ ਤੋਂ ਵੀ ਵਿਆਹ ਨੇ ਜੀ ਤਾਰਿਆ ਪਿਆ।
ਮਿੱਠਾ ਸਾਡੇ ਇੰਨੇ ਪਏ ਨੇ ਲੱਡੂ ਪਕੌੜੇ।
ਮੈਂ ਆ ਸਾਡਾ ਕੋ ਆਇਆ ਵੀ ਨੀ ਦੇਖਿਆ ਵੀ ਕੌੜਾ ਕਿ ਮਿੱਠਾ।
ਮੈਂ ਤਾਂ ਆਪ ਨੀ, ਮੈਨੂੰ ਆਇਆ ਵੀ ਹੋਰ ਬਾਜਣ ਵੱਧ ਜੂ, ਅੱਗੇ ਬਾਜਣ ਵੱਧ ਗਿਆ।
ਮੈਂ ਜਾਂ ਤਾਂ ਉਹ ਸ਼ੱਕਰ ਪਾਰੇ ਜਿਹੇ ਨੇ ਉਹ ਖਾ ਲੈਂਦੀ, ਉਹ ਮੈਨੂੰ ਵਧੀਆ ਲੱਗਦੇ ਨੇ।
ਮਲਾਇਆ ਤਾਂ ਕੁਲਵੀਰ ਨਹੀਂ ਲੇਖੇ ਲਾਇਆ ਸਾਰਾ।
ਹਾਂ, ਮੈਂ ਤਾਂ ਕੱਢ ਤਾਂ ਜ਼ਰੂਰ ਦਿੱਤਾ,
ਕੁੜੀਆਂ ਕੁੜੀਆਂ ਖਾਂਦੀਆਂ ਹੋਣਗੀਆਂ ਇੱਕ ਅੱਧੀ ਕੜੀ।
ਮੈਂ ਨਹੀਂ ਖਾਂਦੀ।
ਆਪਾਂ ਤਾਂ ਨਹੀਂ, ਮੈਂ ਤਾਂ ਅੱਜ ਤੱਕ ਜਮੀ ਇੱਕ ਬਰਫੀ ਵੀ ਨੀ ਚੱਕੀ ਸੀ, ਮੈਨੂੰ ਵਧੀਆ ਨੀ ਲੱਗਦਾ। ਮੈਂ ਵਿਆਹ 'ਚ ਵੀ ਨੀ ਖਾਂਦੀ।
ਮੈਂ ਤਾਂ ਆਪ ਘੱਟ ਹੀ ਖਾ ਕੇ ਰਾਜੀ ਹਾਂ। ਦੇ ਦੇ ਤੁਸੀਂ ਦਿੱਤਾ ਸੀਗਾ, ਮੈਂ ਇੱਕ ਪੀਸ ਖਾਧਾ ਸੀ।
ਤੁਸੀਂ ਹਾਂ। ਉਹਦੇ ਮੈਂ ਤਾਂ ਹੀ ਮਾਰ
ਜੈਸਨ ਨੂੰ ਦੇ ਦਿੰਦੀ ਜਾਂਦੀ ਨੂੰ।
ਜਸਨ ਲੱਡੂ ਲੁੱਡੂ ਜਿਹੇ ਲੈ ਗਈ ਸੀ ਭੂਆ, ਉਹ ਪਏ ਤੇ ਕਾਲੇ ਡੱਬੇ ਆਏ ਤੇ ਉਹ ਪਏ ਤੇ ਉਹ ਫੜਾ ਤੇ।
ਉਹਦੇ ਮੈਂ ਨਾ ਆਈ ਲਗਾ ਉਹ ਕਰਤਾ, ਚਾਚਾ ਕਹਿੰਦਾ ਸੀ, ਕਹਿੰਦਾ ਅੱਜ ਤਾਂ ਮੌਕੇ ਤੇ ਆ ਗਏ, ਉਹ ਹਜੇ ਅਸੀਂ ਖੰਡ ਖੁੰਡ ਨਹੀਂ ਤੀ ਪਾਈ, ਉਹ ਫੱਟੇ ਜਿਹੇ ਚੱਕਣ ਆਏ ਤੇ ਜਿਹੜੇ ਇੱਧਰ ਪਏ ਸੀਗੇ। ਤੇ ਮੈਂ ਕਿਹਾ ਫਿਰ
ਲਿਜਾਣਾ ਹੋ ਇੱਕ ਦਿਨ ਦੁੱਧ ਉਹਦੇ ਕੱਢ ਕੱਢ ਕੇ ਦੇ ਦਾਂਗੇ, ਲੈ ਲਈ ਜੂ ਨਾਲ।
ਲੋ ਜੀ, ਆਪਾਂ ਬਣਾਉਣੇ ਦੀ ਸਬਜ਼ੀ। ਕੀ ਕੁਤਰ ਮੁਤਰ ਕਰੀ ਜਾਂਦੇ ਨੇ ਦਾਦੀ ਪੋਤੇ। ਲੋ ਜੀ, ਆਪਾਂ ਪਾ ਲਿਆ ਘਿਓ ਇਹਦੇ ਵਿੱਚ, ਅਦਰਕ, ਪਿਆਜ਼, ਹਰੀ ਮਿਰਚ, ਲਸਣ।
ਆਪਾਂ ਮਿਕਸ ਸਬਜ਼ੀ ਬਣਾਵਾਂਗੇ, ਆਲੂ, ਮਟਰ, ਪੱਤ ਗੋਭੀ, ਸ਼ਿਮਲਾ ਮਿਰਚ। ਆ ਹੈਗਾ ਇੰਨਾ ਆਪਣੇ ਕੋਲ ਪਨੀਰ। ਰਾਤ ਬਣਾਇਆ ਸੀ, ਰਾਤ ਨੂੰ ਦੁੱਧ ਖੱਟਾ ਹੋ ਗਿਆ ਪਤਾ ਨਹੀਂ ਕਿਵੇਂ ਫਰਿੱਜ 'ਚ, ਉਹ ਫਿਰ ਦੁੱਧ ਪਾ ਲਿਆ ਸੀ ਆਪਾਂ ਨੇ। ਪਿਆਜ਼ ਨੂੰ ਤੇ ਅਦਰਕ ਨੂੰ ਸਾਰੇ ਕਾਸ ਨੂੰ ਇਕੱਠੇ ਨੂੰ ਮਾੜਾ ਜਿਹਾ ਦੋ ਮਿੰਟ ਸੇਕ ਲਵਾ ਕੇ। ਫਿਰ ਸਾਡੀ ਕੁੜੀਆਂ ਦੀ ਫੇਵਰੇਟ ਆ ਸਬਜ਼ੀ, ਸੁਖਮਨ ਤੇ ਗੁਰਮਨ ਦੀ। ਮੈਂ ਕਿਹਾ ਚੱਲ ਅੱਜ ਵਿੱਚ ਪਨੀਰ ਵੀ ਪਾ ਲਾਂਗੇ। ਇਹ ਮੈਂ ਜਮਾਇਆ ਨਹੀਂ ਸੀ ਹੈਗਾ ਪਨੀਰ, ਪਾੜ ਕੇ ਬਸ ਐਂ ਕੱਢ ਲਿਆ ਸੀ ਪੁਣ ਕੇ। ਪਨੀਰ ਆਪਾਂ ਸਭ ਤੋਂ ਮਗਰੋਂ ਪਾਵਾਂਗੇ। ਇਹ ਸਾਰੀਆਂ ਸਬਜ਼ੀਆਂ ਆਪਣੇ ਧੋ ਸਮਾਰ ਕੇ ਚੀਰੀਆਂ ਹੋਈਆਂ। ਕਾਇ ਹੋ ਗਈਆਂ ਪੱਤ ਗੋਭੀ, ਆਲੂ, ਮਟਰ, ਸ਼ਿਮਲਾ ਮਿਰਚ, ਪਿਆਜ਼, ਪਨੀਰ, ਛੇ ਸੱਤ ਭਾਂਤੀ ਹੋ ਗਏ। ਤੇ ਤੜਕਾ ਮੈਂ ਘੱਟ ਪਾਇਆ ਗਾ, ਫਿਰ ਬਾਹਲੀ ਤਲੀ ਜੀ ਹਨਾ। ਹੁਣ ਕਈ ਦਿਨ ਹੋ ਗਏ ਵਿਆਹਾਂ 'ਚ ਫਿਰ ਜਾਂ ਤਲੀਆਂ ਫਲੀਆਂ ਚੀਜ਼ਾਂ ਖਾਂਦਿਆਂ ਨੂੰ, ਤਾਂ ਕਰਕੇ ਜੀਰਾ ਪਾਇਆ ਨਹੀਂ ਮੈਂ, ਹਨਾ ਪਾ ਲਾਂਗੇ। ਹਨਾ ਖਿਆਲ ਹੀ ਨਹੀਂ ਆਇਆ। ਲੋਂਡਾ ਮੇਰਾ ਬਹੁਤ ਟਾਈਮ ਦਾ ਧਰਿਆ ਪਿਆ ਸੀ ਅੱਗ ਮਚਾ ਕੇ, ਤੱਤਾ ਵਾਲਾ ਹੋ ਗਿਆ ਫਿਰ ਬਾਹਰ ਜੀਰਾ ਮੱਚ ਜਾਂਦਾ। ਮੱਝਾਂ ਬੰਨਿਆ ਹੀ, ਪਾਣੀ ਪਿਆਉਣ ਵਾਲਾ ਰਹਿੰਦਾ, ਗੋਹਾ ਸੁੱਟਿਆ ਹੀ। ਹਲਕੀ ਹਲਕੀ ਅੱਗ ਤੇ ਪਕਾਵਾਂਗੇ ਕਿਉਂਕਿ ਤੜਕਾ ਘੱਟ ਹੈਗਾ ਨਾ ਵਿੱਚ ਤੇ ਇੱਕ ਥੱਲੇ ਲੱਗੂਗੀ, ਕੋਲੇ ਬਹਿ ਕੇ ਬਣਾਉਣੀ ਪਊ। ਚਲੋ ਜੀ ਭੁੱਜ ਜਾਣ ਦੇ ਹਨਾ, ਫਿਰ ਦਿਖਾਉਣਾ ਤੁਹਾਨੂੰ ਕਿਵੇਂ ਬਣ ਗਈ ਸਬਜ਼ੀ। ਜੀ ਆਪਣੀ ਸਬਜ਼ੀ ਸਾਰੀ ਬਣ ਗਈ ਹੈ। ਹੁਣ ਪਾਇਆ ਪਨੀਰ, ਦੋ ਮਿੰਟ ਪਹਿਲਾਂ ਹੀ ਪਾਇਆ ਗਾ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਧੋ ਕੇ ਕੱਟ ਕੇ ਹਨਾ ਵਧੀਆ ਧਨੀਆ ਤਾਜ਼ਾ, ਕੌਲੀ ਧਨੀਏ ਚੀਰ ਕੇ ਪਾ ਦਾਂਗੇ। ਸਬਜ਼ੀ ਆਪਣੀ ਬਣ ਗਈ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਬਹੁਤ ਸੋਹਣੀ। ਉੱਤੋਂ ਢੱਕ ਦਾਣੇ ਆ ਇਹਨੂੰ।
ਹਜੇ ਉਹਦਾ ਸੋ ਗੁਰਮਨ ਨੂੰ ਕੱਪੜੇ ਤਾਰ ਤੋਂ ਤਾਂ ਮੈਂ ਲਾ ਤੇ ਸੁਖਮਨ ਦਾ ਕੋਟ ਤੇ ਬੀਬੀ ਦਾ ਸੌਲ ਜਿਹਾ ਰਹਿ ਗਿਆ। ਜਿਹੜੇ ਹੇਠਾਂ ਪੱਗਾਂ ਹੇਠਾਂ ਆ ਗਈਆਂ ਆਪਦੇ ਆਪ, ਕੱਪੜੇ ਸਾਰੇ ਹੇਠ ਆ ਗਏ, ਦੋ ਕੱਪੜੇ ਰਹਿ ਗਏ ਉੱਪਰ, ਉਹ ਲਿਆਉਣੀ ਆ ਲਾ ਕੇ। ਉਹਨੇ ਪਾਣੀ ਪਿਆਉਣੀ ਆਗੀ, ਨਾਲੇ ਧਨੀਆ ਤੋੜ ਕੇ ਪਾਉਣੇ ਆਂਗੇ, ਫਿਰ ਮਿਲਦੇ ਆਂਗੇ। ਆਪਾਂ ਇਹਨੂੰ ਲਿਆਉਣੇ ਆ ਢੱਕਣ, ਕਿਉਂਕਿ ਹੌਲੀ ਹੌਲੀ ਹਲਕੀ ਹਲਕੀ ਅੱਗ ਤੇ ਕੋਲ ਬਹਿ ਕੇ ਬਣਾਈ ਆ ਸਬਜ਼ੀ। ਵਿੱਚ ਦੀ ਬਸ ਦੁੱਧ ਸਾਂਭ ਕੇ ਆਈ ਆਂਗੀ, ਜਿਹੜਾ ਤੱਤਾ ਕਰਨਾ, ਦਹੀਂ ਨੂੰ ਜਮਾਉਣਾ ਹੈ ਨਾ, ਦਹੀਂ ਜਮਾਉਣੀ ਆ, ਪੀਣਾ, ਉਹ ਕੱਢ ਕੇ ਆਈ ਅੱਡੋ ਅੱਡ ਮਲਾਈ ਲਾ ਕੇ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਕਾਸੇ ਬਿਨਾਂ ਵੀ ਨਹੀਂ ਸਰਦਾ, ਨਾ ਕੰਮਾਂ ਬਿਨਾਂ ਸਰਦਾ। ਅੱਜ ਨਾ ਮੈਨੂੰ ਜਦੋਂ ਦਾ ਪਤਾ ਲੱਗਿਆ ਤਰਸੇਮ ਦੀ ਗਾਈ ਦਾ, ਉਦੋਂ ਦਾ ਬਹੁਤ ਮਨ ਉਦਾਸ ਜਿਹਾ ਹੋਇਆ ਪਿਆ। ਵਿਚਾਰੇ ਨੇ ਪੰਦਰਾਂ ਕੁ ਦਿਨ ਹੋ ਗਏ ਉਹਦੀ ਲੈਤੀ ਸੀਗੀ, ਸੱਠ ਪਚਵੰਜਾ ਹਜ਼ਾਰ ਦੀ ਗਾਂ ਤੀ, ਭਾੜੇ ਕਿਰਾਏ ਪੈ ਕੇ ਸੱਠ ਹਜ਼ਾਰ ਦੀ ਪੈ ਗਈ ਤੀ, ਦਸ ਬਾਰਾਂ ਹਜ਼ਾਰ ਕਹਿੰਦਾ ਭੈਣੇ ਉੱਤੇ ਲੱਗ ਗਿਆ। ਤੇ ਹੁਣ ਸ਼ੂਗਰ ਵਧਾਈ ਬੈਠਾ ਫਿਕਰ 'ਚ। ਮੈਂ ਕਿਹਾ ਕੋਈ ਨਾ, ਤੂੰ ਨਾ ਫਿਕਰ ਨਾ ਕਰ, ਸ਼ੂਗਰ ਦਾ ਮਰੀਜ਼ ਆ ਹਨਾ, ਟੈਨਸ਼ਨ ਨਾ ਲਿਆ ਕਰ, ਕਿਉਂਕਿ ਜਿਹੜਾ ਸ਼ੂਗਰ ਹੈਗਾ ਹਨਾ, ਟੈਂਸ ਜਿੰਨੀ ਆਪਾਂ ਟੈਨਸ਼ਨ ਲੈਂਦੇ ਹਾਂ ਉਨੀ ਜ਼ਿਆਦਾ ਵੱਧਦਾ ਹੈਗਾ। ਤੇ ਆਪ ਨੂੰ ਵੀ ਹੋਈ ਪਈ ਆ ਹਨਾ। ਆਪਾਂ ਤਾਂ ਵੀ ਪੰਜ ਪੰਜ ਪੈਸੇ ਬਚਾਉਣੇ ਆਂਗੇ ਹਨਾ, ਵੀ ਆਪਣਾ ਇੱਥੋਂ ਵੀ ਸਰ ਜੇ, ਇੱਥੋਂ ਵੀ ਸਰ ਜੇ, ਕਿਉਂਕਿ ਵਿਚਾਰੇ ਦੇ ਮਿਸਤਰੀ ਲੱਗਿਆ ਹੋਇਆ ਉੱਧਰ ਹਨਾ, ਸੁੱਖ ਨਾਲ ਘਰ ਪੈਂਦਾ, ਉੱਧਰ ਵੀ ਕਾ ਪੈਸੇ ਲੱਗਦੇ ਨੇਗੇ। ਵਿਚਾਰੇ ਨੂੰ ਥੋੜ੍ਹੇ ਥੋੜ੍ਹੇ ਬਚਾ ਕੇ ਦੁੱਧ ਤੋਂ, ਦੁੱਧ ਵਾਲੀ ਦਸੀਆਂ ਚੋਂ ਬਚਾ ਬਚਾ ਕੇ ਗਾਈ ਲੈਤੀ ਸੀ। ਥੋੜ੍ਹੇ ਤਾਂ ਨਾਲ ਕਹਿੰਦਾ ਮੈਂ ਬਚਤ ਕਰਦਾ, ਦੁੱਧ ਵਾਲੇ ਪੈਸੇ ਨਹੀਂ ਗਾਈ ਲਊਂ। ਗਾਈ ਲੈਤੀ ਤਾਂ ਰੱਬ ਨੂੰ ਪਿਆਰੀ ਹੋ ਗਈ ਵਿਚਾਰੀ। ਉਹ ਬੱਸੀ ਵਿਚਾਰਾ ਇੰਨਾ ਸ਼ੁਕਰ ਉਹ ਕੱਖ ਖਾ ਲੈਂਦੀ ਹੈਗੀ ਹਨਾ। ਤੇ ਦੁੱਧ ਤਾਂ ਹੈਗਾ ਸੀ, ਉਹਨੂੰ ਐਂ ਸੀ ਵੀ ਚੱਲ ਡੈਰੀ ਨਾਲ ਖਰਚਾ ਤੁਰੀ ਜਾਊ, ਜਵਾਕਾਂ ਦੀ ਪੜ੍ਹਾਈ ਦਾ ਖਰਚਾ ਰੋਜ਼ ਹਨਾ, ਜਾਣ ਆਉਣ ਦਾ ਖਰਚਾ ਆਪਾਂ ਨੂੰ ਹੁੰਦਾ ਹੀ ਆ ਲਾਲਚ, ਤੇ ਦੁੱਧ ਨਾਲ ਆਪਣੀ ਕਬੀਲਦਾਰੀ ਤੁਰੀ ਜਾਊ। ਭਾਈ ਕਿਸਾਨਾਂ ਨੂੰ ਤਾਂ ਇਹ ਧੱਕੇ ਮਾਰਦੇ ਨੇ, ਪਹਿਲਾਂ ਜੀਰੀ ਘੱਟ ਹੋਈ ਹੈ, ਹੁਣ ਗਾਂ ਮੁੱਕ ਗਈ, ਪਹਿਲਾਂ ਉਦੋਂ ਪਹਿਲਾਂ ਮੱਝ ਮੁੱਕ ਗਈ ਸੀਗੀ, ਪਹਿਲਾਂ ਮੱਝ ਮਰ ਗਈ ਸੀਗੀ। ਐਂ ਘਾਟੇ 'ਚ ਪੈਂਦੇ ਨੇ ਵਿਚਾਰੇ ਜਵਾਕ ਨੂੰ, ਆਪਦਾ ਵੀ ਮਨ ਫਿੱਕਾ ਪੈ ਜਾਂਦਾ ਹੈ ਨਾ। ਤੇ ਹੁਣ ਭਾਈ ਦਲਾਸਾ ਹੀ ਦਿੱਤਾ ਫੋਨ ਕਰਕੇ ਵੀ ਭਾਈ ਆਵਾਂਗੇ ਕੋਈ ਨਾ ਹੈ ਨਾ। ਤੇ ਚਾਰ ਸਪੇਰੋਂ ਵਿਚਾਰਾ ਦੁਖੀ ਹੋਇਆ ਪਿਆ ਹੈਗਾ, ਸਹੁਰਿਆਂ ਕੰਨੋਂ ਤਾਂ ਦੁਖੀ ਹੈਗਾ, ਤੇ ਆਪਦੇ ਘਰ ਕੰਨੀਓ ਸੌਖਾ ਸੀਗਾ, ਆਪਣੀਆਂ ਭੈਣਾਂ ਕੰਨੀਓ ਸੌਖਾ ਸੀਗਾ, ਚਲ ਅੰਮ੍ਰਿਤ ਕੰਨੀਓ ਚਲੋ ਜਿਹੜੀ ਰੱਬ ਨੇ ਔਖ ਦੇਤੀ ਹੈ ਦੇਤੀ, ਤਿੰਨੇ ਭੈਣਾਂ ਸੌਖੀਆਂ ਤਾਂ ਹੈਗੀਆਂ ਤੀ, ਸਹੁਰਿਆਂ ਦੀ ਔਖ ਨੇ ਔਖਾ ਕਰਤਾ ਤੇ ਆਪਦੇ ਘਰ ਨੇ ਉਹ ਕਰ ਲਿਆ, ਪਸ਼ੂਆਂ ਦੀ ਢਿੱਲ ਨੇ ਮਾਰ ਲਿਆ।
ਹੁਣ ਸੱਤ ਦਸ ਸੱਠ ਹਜ਼ਾਰ ਦੀ ਗਾਂ ਗਈ, ਦਸ ਹਜ਼ਾਰ ਉੱਤੇ ਲਾ ਗਿਆ, ਸੱਠ ਸੱਤਰ ਹੋਰ ਚਾਹੀਦਾ ਲੈਣ ਨੂੰ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਜੱਟ ਜ਼ਿਮੀਂਦਾਰ ਨੂੰ ਦੁੱਧ ਬਿਨਾਂ, ਘਰ ਦੇ ਬਿਨਾਂ ਨਹੀਂ ਸਰਦਾ, ਕਿਉਂਕਿ ਪ੍ਰੋਗਰਾਮ 'ਚ ਜਾਣਾ ਤਾਂ ਵੀ ਦੁੱਧ, ਖੇਤ ਜਾਣਾ ਤਾਂ ਵੀ ਦੁੱਧ ਚਾਹ ਹੈ ਨਾ। ਘਰੇ ਮਿਸਤਰੀ ਲੱਗੇ ਹੋਏ ਨੇਗੇ। ਉਹਨੂੰ ਕਿਹਾ ਭਾਈ ਕੋਈ ਨਾ ਚੱਲ ਹੌਲੀ ਹੌਲੀ ਦੇਖ ਲਈ ਹਜੇ ਹੈ ਨਾ। ਹਜੇ ਤਾਂ ਕਹਿੰਦਾ ਮੇਰਾ ਕੋਈ ਮਨ ਨਹੀਂ ਕਰਦਾ, ਪਿਆ ਸੀ ਅੰਦਰ ਵਿਚਾਰਾ। ਚਲੋ ਫਿਰ ਹੁਣ ਕਿਹੜਾ ਰੱਬ ਮੂਹਰੇ ਜ਼ੋਰ ਚੱਲਦਾ ਗਾ। ਗੱਲਾਂ ਕੀਤੀਆਂ, ਹਜੇ ਬੀਬੀ ਨਾਲ ਗੱਲ ਨਹੀਂ ਹੋਈ। ਕਹਿੰਦਾ ਮਿਸਤਰੀਆਂ ਨੂੰ ਚਾਹ ਰੋਟੀ ਕਰੀ ਜਾਂਦੀ ਹੈ ਕਿ ਭੈਣੇ ਮੈਂ ਤਾਂ ਪਿਆ, ਮੇਰਾ ਬਲੱਡ ਘਟਿਆ ਪਿਆ ਗਾ। ਮੇਰੇ ਪਤਾ ਨਹੀਂ ਨਾ ਜਾੜ 'ਚ ਕੀ ਫਸ ਗਿਆ, ਉਹ ਰੜਕੀ ਜਾਂਦਾ ਹੈਗਾ। ਇਸ ਤਰ੍ਹਾਂ ਭਾਈ ਭੈਣਾਂ ਨੂੰ ਹੈ ਨਾ ਪੇਕਿਆਂ ਦਾ ਫਿਕਰ ਮਾਰ ਜਾਂਦਾ। ਮੈਨੂੰ ਇੰਨਾ ਟੈਨਸ਼ਨ ਹੋ ਜਾਂਦੀ ਹੈ ਕਿ ਮੈਨੂੰ ਨਾ ਡਰਦੇ ਉਹ ਗੱਲ ਨਹੀਂ ਦੱਸਦੇ ਹੁੰਦੇ। ਅਤੇ ਜਦੋਂ ਕੋਈ ਖਾਸ ਕਰਕੇ ਢਿੱਲ ਮੱਠ ਹੁੰਦੀ ਹੈ, ਮੈਨੂੰ ਬਲੌਗ 'ਚੋਂ, ਉਹਨਾਂ ਦੇ ਬਲੌਗ 'ਚੋਂ ਪਤਾ ਲੱਗ ਜਾਂਦਾ ਵੀ ਆਹ ਢਿੱਲ ਮੱਠ ਆ, ਉਹ ਮੈਨੂੰ ਨਹੀਂ ਦੱਸਦੇ। ਕਹਿੰਦੇ ਨੇ ਤੂੰ ਉਦੋਂ ਜ਼ਿਆਦਾ ਫਿਕਰ ਕਰਦੇ। ਮੈਨੂੰ ਤਾਂ ਪਤਾ ਨਹੀਂ ਕੀ ਗੱਲ ਹੁੰਦਾ, ਫਿਕਰ ਵਾਲਾ ਰਹਿੰਦਾ, ਟੈਨਸ਼ਨ ਵਾਲੀ ਹੁੰਦੀ ਕੁੜੀ, ਹਰ ਇੱਕ ਭੈਣ ਨੂੰ ਹੀ ਹੁੰਦਾ ਹੈ ਨਾ ਬੱਚ ਫਿਕਰ ਪੇਕਿਆਂ ਦਾ। ਚੱਲ ਵਧੀਆ ਆਪਦੇ ਘਰੇ ਕੰਮ ਕਰਦੇ ਨੇ, ਕਾਰ ਕਿਰਤ ਕਰਦੇ ਨੇ ਹੈ ਨਾ, ਵਧੀਆ ਵਧੀਆ ਗੁਜ਼ਾਰਾ ਹੁੰਦਾ ਸੀਗਾ। ਅਤੇ ਜਦੋਂ ਇਹੋ ਜਿਹੇ ਘੱਟ ਪੈ ਜਾਂਦੇ ਨੇ ਅਤੇ ਆਪ ਦਾ ਵੀ ਮਨ ਫਿੱਕਾ ਪੈ ਜਾਂਦਾ ਗਾ। ਕਹਿੰਦੇ ਹੁੰਦੇ ਨੇ ਬੁੜੀ ਨੂੰ ਹੋਰ ਕੋਈ ਦੁੱਖ ਨਹੀਂ ਹੋਰ ਆਉਂਦਾ ਹੈ ਨਾ, ਅਤੇ ਪੇਕਿਆਂ ਦਾ ਫਿਕਰ ਕੱਢ ਕੇ ਖਾ ਜਾਂਦਾ ਗਾ। ਚਲੋ ਜੀ, ਕਿਤੇ ਆਪਾਂ ਜਾ ਆਵਾਂਗੇ ਇੱਕ ਦੋ ਦਿਨਾਂ ਨੂੰ ਹੈ ਨਾ। ਅਤੇ ਕੱਲ੍ਹ ਨੂੰ ਦੇਖਦੇ ਹਾਂ ਫਿਰ, ਜਾਂ ਤਾਂ ਪਰਸੋਂ ਨੂੰ ਭੂਆ ਦੀ ਸੱਸ ਦਾ ਭੋਗ ਹੈਗਾ, ਪਿੰਡ ਵਾਲੀ ਭੂਆ ਦਾ। ਕੱਲ੍ਹ ਨੂੰ ਪਿਛਲੇ ਪਹਿਰ ਉਹਨਾਂ ਦੇ ਜਾਣਾ ਹੋਊਗਾ ਕੁਲਵੀਰ ਨੇ, ਪਹਿਲੇ ਪਹਿਰ ਦੇਖ ਦਿਆਂਗੇ ਜੇ ਜਾਇਆ ਜਾਊਗਾ, ਕਿਉਂਕਿ ਇੱਕ ਕਈ ਦਿਨ ਹੋ ਗਏ ਤੁਰੇ ਫਿਰਦਿਆਂ ਨੂੰ। ਕੱਲ੍ਹ ਪਰਸ ਚੌਥੇ ਜਾਗੋ ਸੀ, ਪਰਸੋਂ ਜਾਗੋ ਸੀ, ਕੱਲ੍ਹ ਪੈਲਸ 'ਚ ਵਗ ਗਏ, ਅੱਜ ਸਰਦਾਰ ਜੀ ਗਏ ਨੇ, ਅੱਜ ਬਾਹਲੀ ਦੂਰ ਆ ਪੈਲਸ। ਕੱਲ੍ਹ ਵੀ ਹੈਗੀ ਤਾਂ ਦੂਰ ਹੀ ਸੀ, ਸੰਗਰੂਰ ਕ ਜਿਹੜੀ ਭਗਵੰਤ ਮਾਨ ਦੀ ਕੋਠੀ ਆ, ਉਹਦੇ ਕੋਲ ਪੈਲਸ ਆ ਜਿਹੜੀ, ਉੱਥੇ ਗਏ ਸੀਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਵਲੋਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।